ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਤੁਹਾਡੇ ਨਾਲ ਲਾਈਵ ਜੁੜੇ ਆ। ਤਾਂ ਇਸ ਸਮੇਂ ਅਸੀਂ ਮੌਜੂਦ ਹੈਗੇ ਆ ਪਿੰਡ ਮੁਰਕਵਾਲਾ ਦੇ ਵਿੱਚ ਔਰ ਇੱਕ ਪਿਓ ਧੀ ਤੁਹਾਨੂੰ ਦਿਖਾਉਣ ਜਾ ਰਹੇ ਆ। ਤਸਵੀਰਾਂ 'ਚ ਸਭ ਤੋਂ ਪਹਿਲਾਂ ਤੁਸੀਂ ਦੇਖੋ, ਇੱਥੇ ਇੱਕ ਬੱਚੀ ਹੈ ਜਿਸ ਦੀ ਉਮਰ ਚੌਦਾਂ ਸਾਲ ਹੈ, ਪਰ ਕੁਦਰਤ ਪਰਮਾਤਮਾ ਕਹਿ ਲਈਏ ਕਿ ਬਿਮਾਰੀ ਹੈ ਇਹੋ ਜਿਹੀ ਲੱਗੀ ਕਿ ਬੱਚਾ ਜਿਹੜਾ ਹੈ ਉਹ ਅੱਜ ਵੀ ਅ, ਵੱਧ ਨਹੀਂ ਸਕਿਆ, ਉਸ ਦੀ ਡਿਵੈਲਪਮੈਂਟ ਨਹੀਂ ਹੋਈ। ਔਰ ਪਹਿਲਾਂ ਇੱਕ ਬਾਪ ਆਪਣੀ ਬੱਚੀ ਨੂੰ ਇਲਾਜ ਕਰਾਉਣ ਦੇ ਲਈ ਦਰ ਦਰ ਜਿਹੜਾ ਕੀ ਹੈ ਠੋਕਰਾਂ ਖਾਂਦਾ ਰਿਹਾ, ਇਲਾਜ ਕਰਾਉਂਦਾ ਰਿਹਾ ਥਾਂ ਥਾਂ ਤੇ ਜਿੱਥੇ ਕੋਈ ਦੱਸਦਾ ਸੀ। ਤਾਂ ਫੇਰ ਦੇਖੋ ਕੁਦਰਤ ਦਾ ਭਾਣਾ ਕਿ ਉਸ ਵਿਚਾਰੇ ਦੀਆਂ ਵੀ ਕਿਡਨੀਆਂ ਫੇਲ ਹੋ ਗਈਆਂ। ਤਾਂ ਅੱਜ ਇੱਕ ਪਿਓ ਧੀ ਤੁਹਾਨੂੰ ਦਿਖਾ ਰਹੇ ਹਾਂ। ਇਹ ਬਾਪ ਹੈ ਜਿਸ ਦੀਆਂ ਕਿਡਨੀਆਂ ਫੇਲ ਹੈ। ਡਾਕਟਰ ਕਹਿੰਦੇ ਹੈ ਕਿ ਇਹਨੂੰ ਟਰਾਂਸਪਲਾਂਟ ਕਰਨਾ ਪਏਗਾ, ਲੇਕਿਨ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਹੈ। ਔਰ ਦੂਜੇ ਪਾਸੇ ਇੱਕ ਧੀ ਹੈ ਜਿਸ ਦੀ ਉਮਰ ਚੌਦਾਂ ਸਾਲ ਹੈ। ਦੇਖਣ 'ਚ ਇਦਾਂ ਲੱਗਦਾ ਕਿ ਜਿੱਦਾਂ ਬੱਚੀ ਜਿਹੜੀ ਹੈ ਉਹ ਸ਼ਾਇਦ ਚਾਰ ਸਾਲ ਜਾਂ ਤਿੰਨ ਸਾਲ ਦੀ ਹੋਵੇ। ਤਾਂ ਪਰਿਵਾਰ ਨਾਲ ਵੀ ਗੱਲ ਕਰਦੇ ਆ। ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਆ, ਮਾਂ ਹੈ ਰੋਂਦੀ ਹੈ, ਹੱਥ 'ਚ ਰਿਪੋਰਟਾਂ ਫੜੀਆਂ ਹੈ, ਪੁੱਤ ਨ- ਦੀ ਹਾਲਤ, ਆਪਣੀ ਪੋਤੀ ਦੀ ਹਾਲਤ ਜਿਹੜੀ ਆ ਉਹ ਦੇਖ ਕੇ ਰੋ ਰਹੀ ਹੈ। ਤੇ ਇਹ ਹਾਲਾਤ ਪ੍ਰਮਾਤਮਾ ਕਿਸੇ ਤੇ ਨਾ ਲਿਆਵੇ, ਪਰ ਜਦ ਇਹੋ ਜਿਹੇ ਹਾਲਾਤ ਬਣ ਜਾਣ ਤਾਂ ਫਿਰ ਇਨਸਾਨ ਜਿਹੜਾ ਹੈ ਉਹ ਬੇਵਸ ਹੋ ਜਾਂਦਾ ਹੈ। ਕਰੇ ਤਾਂ ਕੀ ਕਰੇ? ਬਾਪ ਬੈਠਾ ਹੈ ਬੇਵਸ ਹੈ, ਬਾਪ ਹੈ ਬੇਵਸ ਹੈ ਔਰ ਮਾਂ ਹੈ ਰੋ ਰਹੀ ਹੈ, ਘਰ ਵਾਲੀ ਹੈ ਕੋਲੇ ਬੈਠੀ ਹੈ। ਤਾਂ ਪਰਿਵਾਰ ਜਿਹੜਾ ਹੈਗਾ ਹੈ, ਉਹ ਬਿਖਰ ਗਿਆ। ਬਿਮਾਰੀ ਨੇ ਜਿਹੜਾ ਹੈਗਾ ਹੈ, ਉਹ ਹਾਲਾਤ ਕਰਤੇ। ਔਰ ਸਾਹਮਣੇ ਪਿੰਡ ਦੀ ਪੰਚਾਇਤ, ਪਿੰਡ ਦੇ ਜੋ ਮੌਜੀ ਸੱਜਣ ਹੈਗੇ ਆ ਉਹ ਖੜੇ ਆ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪਿੰਡ ਵਾਸੀਆਂ ਦੇ ਨਾਲ ਹੀ, ਜਾਣਾਂਗੇ ਕਿ ਇਸ ਪਰਿਵਾਰ ਦੇ ਹਾਲਾਤ ਜਿਹੜੇ ਹੈ ਇਹ ਕਿੱਦਾਂ ਹੋਏ ਹੈ, ਕੀ ਕਾਰਨ ਹੈ ਔਰ ਕਿਸ ਤਰ੍ਹਾਂ ਦੀ ਹੁਣ ਇਹਨਾਂ ਨੂੰ ਮਦਦ ਦੀ ਜ਼ਰੂਰਤ ਹੈਗੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਮਲਕੀਤ ਸਿੰਘ ਹੈ ਜੀ।
ਮਲਕੀਤ ਸਿੰਘ ਜੀ, ਕੀ ਪਰਿਵਾਰ ਤੇ ਕੀ ਵਿਪਤਾ ਪਈ ਹੈ? ਇਹ ਕਦੋਂ ਤੇ ਹਾਲਾਤ ਇਹਨਾਂ ਦੇ ਇਸ ਤਰ੍ਹਾਂ ਦੇ ਹੋਏ ਆ ਔਰ ਇਹ- ਇਹਨਾਂ ਦਾ ਇਨਕਮ ਸੋਰਸ, ਕਮਾਈ ਦਾ ਸਾਧਨ ਜਿਹੜਾ ਉਹ ਕਿੱਦਾਂ ਦਾ?
ਇਹ ਨਾ ਬਾਈ, ਇਹ ਜਿਹੜਾ ਪਰਿਵਾਰ ਹੈ ਇਹ ਲੇਬਰ ਕਰਦਾ ਜੀ। ਲੇਬਰ ਵੀ ਇੱਟਾਂ ਦੀ ਕਰਦਾ ਸੀ।
ਹਾਂਜੀ।
ਇੱਟਾਂ ਦੇ ਭੱਠੇ ਵਾਲੇ ਕੰਮ ਤੇ ਕੱਚੀ ਪਥੇਰ ਦਾ ਕੰਮ ਕਰਦੇ ਸੀ।
ਹੂੰ।
ਪਹਿਲਾਂ ਤਾਂ ਇਹ ਵਿਚਾਰਾ ਆਪਦੀ ਬੱਚੀ ਨੂੰ ਲੈ ਕੇ ਹੀ ਛੇ ਸੱਤ ਸਾਲ ਅੱਠ ਸਾਲ ਹੋ ਗਏ ਆ ਤੁਰਿਆ ਫਿਰਦਾ ਹੈ। ਉਹ ਜਿਹੜਾ ਪੈਸਾ ਟਕਾ ਸੀ ਉਧਰ ਲਾਉਂਦਾ ਰਿਹਾ। ਹੁਣ ਇਹਨੂੰ ਆਪ ਨੂੰ ਪ੍ਰੋਬਲਮ ਆ ਗਈ। ਕੁਛ ਹੁਣ ਪਿੰਡ ਵਾਲਿਆਂ ਵੀ ਮਦਦ ਕੀਤੀ ਹੈ, ਪਰ ਹੁਣ ਜਦੋਂ ਕਿਡਨੀ ਟਰਾਂਸਪਲਾਂਟ ਦਾ ਆਇਆ ਹੈ, ਉਹਨਾਂ ਨੇ ਖਰਚਾ ਕਾਫੀ ਦੱਸਿਆ ਹੈ। ਤੋ ਇਸ ਕਰਕੇ ਅਸੀਂ ਸਾਰੇ ਪਿੰਡ ਵਾਲਿਆਂ ਨੇ ਸਲਾਹ ਕੀਤੀ ਵੀ ਆਪਾਂ ਮਦਦ ਲਈ ਜਾਵੇ। ਸਾਡੀ ਸਾਰੇ ਜਿੰਨੇ ਵੀ ਸੁਣਨ ਵਾਲੇ ਆ ਸਾਡੇ, ਉਹਨਾਂ ਨੂੰ ਇਹ ਬੇਨਤੀ ਹੈ ਭਾਈ ਸਾਡੀ ਜਿੰਨੀ ਵੀ ਹੋ ਸਕਦਾ ਇਸ ਘਰ ਦੀ ਮਦਦ ਕੀਤੀ ਜਾਵੇ, ਕਿਉਂਕਿ ਘਰ ਦੇ ਹਾਲਾਤ ਬਹੁਤ ਮਾੜੇ ਆ। ਉਹ ਪਿਓ ਹੈ, ਹੁਣ ਇਹਨੂੰ ਲੈ ਕੇ ਮੁੰਡੇ ਨੂੰ ਤੁਰਿਆ ਫਿਰਦਾ ਹੈ। ਕੰਮ ਕਾਰ ਇਹਨਾਂ ਕੋਲ ਹੁ- ਹੁਣ ਹੈ ਨਹੀਂਗਾ।
ਪਹਿਲਾਂ ਮੁੰਡਾ ਧੀ ਨੂੰ ਲੈ ਕੇ ਤੁਰਿਆ ਵੀ ਉਹ ਕ- ਦੋਨੋਂ ਪਿਓ ਪੁੱਤ ਇਕੱਠੇ ਹੀ ਵਿਚਾਰੇ ਕੰਮ ਕਰਦੇ ਆ, ਘਰੋਂ ਇਕੱਠੇ ਆ। ਇਹ ਮਤਲਬ ਕਿ ਹੁਣ ਇਹਨਾਂ ਦੇ ਹਾਲਾਤ ਹੱਦ ਨਾਲੋਂ ਜ਼ਿਆਦਾ ਬੱਤਰ ਹੋ ਗਏ ਆ। ਸੋ ਇਸ ਕਰਕੇ
ਇਹ ਜਿਹੜੀ ਬੇਟੀ ਹੈ, ਅ, ਪ੍ਰਿੰਕਾ ਨਾਮ ਇਹਦਾ ਹਨਾ, ਤੇ ਇਹ ਬੇਟੀ ਨੂੰ ਕੀ ਪ੍ਰੋਬਲਮ ਹੈਗੀ ਹੈ, ਕਿਸ ਤਰ੍ਹਾਂ ਦੀ ਕੋਈ?
ਹਾਂਜੀ, ਇਹ ਪਤਾ ਨਹੀਂ ਕੀ ਦਿੱਕਤ ਹੈ ਇਹਨੂੰ ਇਹਨੂੰ ਅਹ ਮਤਲਬ ਕਿ ਅਸੀਂ ਤਾਂ ਇਹ ਜ਼ਿਆਦਾ ਇਸ ਬਾਰੇ ਨਹੀਂ ਪਤਾ ਕੀ ਪ੍ਰੋਬਲਮ ਹੈ, ਪਰ ਇਹ ਵਿਚਾਰਾ ਲੈ ਕੇ ਤੁਰਿਆ ਫਿਰਦਾ ਕਿ ਜਿੱਥੇ ਵੀ ਕਿਸੇ ਨੇ ਦੱਸਿਆ, ਕੋਈ ਦੇਸੀ ਹਕੀਮ ਦੱਸਿਆ, ਇਹ ਦਿੱਲੀ ਦੁੱਲੀ ਵਾਲੇ ਪਾਸੇ ਵੀ ਵਿਚਾਰਾ ਜਾ ਕੇ ਆਇਆ ਹੈ। ਕਿਸੇ ਨੇ ਦੱਸਿਆ ਵੀ ਦੇਸੀ ਦਵਾਈ ਆ ਪਤੰਜਲੀ ਵਾਲੇ ਦਿੰਦੇ ਜਾਂ ਕੁਝ ਹੋਰ ਦਿੰਦੇ ਆ। ਇਹ ਜਿੱਥੇ ਵੀ ਕਿਸੇ ਨੇ ਦੱਸਿਆ ਵਿਚਾਰਾ ਉੱਥੇ ਹੀ ਗਿਆ ਹੈ। ਮਤਲਬ ਕਿ ਸਰਕਾਰੀ ਡਾਕਟਰਾਂ ਕੋਲ, ਦੂਜਿਆਂ ਡਾਕਟਰਾਂ ਕੋਲ, ਜਿੱਥੇ ਵੀ ਵਿਚਾਰੇ ਨੂੰ ਕੋਈ ਮਤਲਬ ਆਸ ਲੱਗੀ ਹੈ ਉੱਥੇ ਜਾਂਦਾ ਹੀ ਗਿਆ ਹੈ।
ਇਨਸਾਨ ਜਦੋਂ ਪਰੇਸ਼ਾਨ ਹੁੰਦਾ ਤਾਂ ਫਿਰ ਜਿੱਥੇ ਵੀ ਉਹਨੂੰ ਉਮੀਦ ਦੀ ਕਿਰਨ ਵਿਖੇ ਉਧਰ ਨੂੰ ਤੁਰ ਜਾਂਦਾ।
ਹੁਣ ਵੀ ਹੁਣ ਵੀ ਵਿਚਾਰੇ ਆਪਦੇ ਇਲਾਜ ਪਿੱਛੇ ਪਹਿਲਾਂ ਤੇ ਨਾ ਆਪ ਜਿੰਨਾ ਝੋਨਾ ਲਾਇਆ, ਜੋ ਲੇਬਰ ਕੀਤੀ ਹੈ, ਮਤਲਬ ਜਿੰਨੀ ਕੋਸ਼ਿਸ਼ ਹੋਈ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਪਹਿਲਾਂ ਤਾਂ ਉਹ ਕਰਦੇ ਰਹੇ ਆ। ਫਿਰ ਅਸੀਂ ਪਿੰਡ ਵਾਲਿਆਂ ਨੇ ਆਖਿਆ ਵੀ ਚਲੋ ਜਿੰਨੀ ਕੁ ਸਾਡੇ ਕੋਲ ਹੁੰਦੀ ਅਸੀਂ ਕਰਦੇ ਹਾਂ। ਤੇ ਹੁਣ ਜਦੋਂ ਕਿਡਨੀ ਟ੍ਰਾਂਸਪਲਾਂਟ ਦਾ ਆਇਆ, ਉਹ ਖਰਚਾ ਕਾਫੀ ਜ਼ਿਆਦਾ ਹੈ। ਸੋ ਇਸ ਕਰਕੇ ਸਾਡੀ ਇਹੀ ਬੇਨਤੀ ਹੈ ਵੀ ਦਾਨੀ ਸੱਜਣਾਂ ਨੂੰ ਵੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਘਰ ਜਿਹੜਾ ਫਿਰ ਹੱਸਦਾ ਵਸਦਾ ਹੋ ਜਾਏ ਤੇ ਉਹ ਆਪਦੇ ਪਰਿਵਾਰ ਦੇ ਵਿੱਚ ਹੱਸ ਹੱਸਦਾ ਵਸਦਾ ਵੇਖੀਏ ਉਹਨੂੰ।
ਤਾਂ ਕਈ ਕਾਰਨ ਹੈ, ਅ, ਕਿਡਨੀਆਂ ਜਿਹੜੀਆਂ ਫੇਲ ਹੋ ਜਾਂਦੀਆਂ ਉਹਦੇ ਪਿੱਛੇ ਡਾਕਟਰੀ ਕਈ ਕਾਰਨ ਹੈਗੇ ਆ। ਉਹਨਾਂ ਦੇ ਵਿੱਚੋਂ ਇੱਕ ਕਾਰਨ ਪਾਣੀ ਵੀ ਹੈਗਾ। ਇਹ ਜੋ ਬੈਲਟ ਹੈ, ਅ, ਸਾਡਾ ਏਰੀਆ ਹੈਗਾ, ਇਸ ਦੇ ਵਿੱਚ ਪਾਣੀ ਜਿਹੜੇ ਹੈ ਉਹ ਇੰਨੇ ਕੁ ਗੰਧਲੇ ਹੋ ਚੁੱਕੇ ਆ ਕਿ ਕਿਤੇ ਨਾ ਕਿਤੇ ਉਹ ਵੀ ਇਫੈਕਟ ਪਾਉਂਦੇ ਆ। ਤਾਂ ਪਰਿਵਾਰ ਨਾਲ ਗੱਲ ਕਰਦੇ ਆ। ਮਾਤਾ ਜੀ, ਕੀ ਨਾਂ ਤੁਹਾਡਾ?
ਕਸ਼ਮੀਰਾਂ ਬਾਈ।
ਮਾਤਾ ਜੀ, ਕੀ ਹਾਲਾਤ ਹੈ ਪਰਿਵਾਰ ਦੇ?
ਬਹੁਤ ਮਾੜੇ ਹਾਲ ਨੇ, ਪੁੱਤਰ ਦੁਖੀ ਹੈਗਾ, ਗੁਰਦੇ ਖਰਾਬ ਨੇ, ਪੋਤਰੀ ਬਹੁਤ ਬ- ਹਾਲ ਮਾੜਾ ਹੈ।
ਹੂੰ
ਹੈਂ। ਕੋਈ ਮਦਦ ਕੀਤੀ ਜਾਵੇ, ਪਿੰਡ ਵਾਲੇ ਵੀ ਕੀਤੀ ਜਾਂਦੇ ਨੇ, ਕੋਈ ਮਦਦ ਕੀਤੀ ਜਾਵੇ। ਹਾਂ, ਧੰਨ ਧੰਨਵਾਦ। ਬਹੁਤ ਦੁਖੀ ਹੈ, ਮੰਗ ਕੇ ਲਾਉਂਦੇ ਪਏ ਹਾਂ, ਘਰ ਕੋਈ ਚੀਜ਼ ਨਹੀਂ ਹੈਗੀ ਸਾਡੀ।
ਜ਼ਮੀਨ ਵਗੈਰਾ ਨਹੀਂ ਹੈਗੀ?
ਨਹੀਂ, ਕੁਛ ਨਹੀਂ ਹੈਗਾ ਸਾਡਾ।
ਕੰਮ ਕੀ ਕਰਦੇ ਆ?
ਬਸ ਦਿਹਾੜੀ ਦੱਪਾ ਹੀ।
ਹੂੰ ਇਹ ਬੇਟੇ ਦਾ ਕੀ ਨਾਂ ਹੈ?
ਹੁਣ ਸਰਜੀਤ ਸਿੰਘ।
ਤੇ ਸੁਰਜੀਤ ਕੀ ਕੰਮ ਕਰਦਾ ਸੀ?
ਬਸ ਮਿਹਨਤ ਹੀ ਕਰਨੇ ਆ, ਪੱਠੇ ਦਾ ਕੰਮ ਕਰਦੇ ਸਾਂ।
ਅੱਛਾ, ਪੱਠੇ ਤੇ ਲੱਗੇ।
ਹਾਂ, ਹੁਣ ਬਿਮਾਰ ਹੋ ਗਏ।
ਤੇ ਉਹਨਾਂ ਨੇ ਵੀ ਕੋਈ ਮਦਦ ਕੀਤੀ ਹੈ ਪੱਠੇ ਵਾਲਿਆਂ ਨੇ?
ਹਾਂ, ਨਹੀਂ, ਕਿਸੇ ਨੇ ਕੀਤੀ, ਪਿੰਡ ਵਾਲੇ ਕੀਤੀ ਹੈ।
ਹੂੰ ਪਿੰਡ ਵਾਲੇ ਤਾਂ ਅੱਜ ਵੀ ਖੜੇ ਨਾਲ।
ਹਾਂ, ਪਿੰਡ ਵਾਲਿਆਂ ਨੇ ਕੀਤੀ ਹੈ, ਕੀਤੀ ਜਾਂਦੇ ਨੇ। ਸਾਡੇ ਕੋਲ ਤਾਂ ਕੁਛ ਵੀ ਨਹੀਂ ਹੈਗਾ, ਕੋਈ ਘਰ 'ਚ ਕੋਈ ਰੁਪਈਆ ਨਹੀਂ ਹੈਗਾ, ਕੋਈ ਖਾਣ ਨੂੰ ਨਹੀਂ ਚੀਜ਼, ਅਸੀਂ ਕੀ ਬੱਚੇ ਤੇ ਲਾਈਏ?
ਹੂੰ
ਹੈਂ, ਬੱਚੀ ਬਿਮਾਰ ਹੈ, ਪੋਤਰੀ ਬਿਮਾਰ ਹੈ।
ਪੋਤੀ ਨੂੰ ਕੀ ਹੋਇਆ? ਕਿੰਨੇ ਸਾਲ ਦੀ ਹੈ?
ਕੋਈ ਸਮਝ ਹੀ ਨਹੀਂ ਆਈ, ਤੇਰਾਂ ਚੌਦਾਂ ਸਾਲ ਦੀ ਹੈਗੀ ਹੈ।
ਹਾਂ, ਕਦੋਂ ਤੋਂ ਇਦਾਂ ਮਤਲਬ ਕਿ ਇਹਦੀ ਹਾਈਟ ਵਗੈਰਾ ਕੱਦ ਵਧਣਾ ਬੰਦ ਹੋਇਆ?
ਇੱਕ ਸਾਲ ਕੁ ਦੀ ਹੈਗੀ ਸੀ ਤੇ ਪਤਾ ਨਹੀਂ ਅਚਾਨਕ ਮ- ਬਹਿ ਗਈ ਮੰਜੀ ਤੇ।
ਅੱਛਾ, ਡਾਕਟਰਾਂ ਨੇ ਕੀ ਦੱਸਿਆ?
ਕੋਈ ਸਮਝ ਹੀ ਨਹੀਂ ਆਉਂਦੀ ਇਹਦੀ, ਬੜਾ ਹੀ ਪੈਸਾ ਇਲਾਜ ਕੀਤਾ।
ਇਲਾਜ ਕਰਾ ਰਹੇ ਹੋ ਹੁਣ ਬੇਟੀ ਦਾ?
ਹਾਂ ਹਾਂ, ਚੱਲਦਾ ਏ।
ਕਿੱਥੋਂ ਕਰਾ ਰਹੇ ਹੋ?
ਫਰੀਦਕੋਟ ਤੋਂ ਦਾਖਲ ਕੀਤੀ ਸੀ।
ਅੱਛਾ।
ਹਾਂ, ਕੋਈ ਸਿਮ ਸੁਮ ਨਹੀਂ ਇਹਦੀ ਚੱਲੀ, ਨਹੀਂ ਕੋਈ ਕੁਛ।
ਅੱਛਾ।
ਜਿਹੜੇ ਸੱਜਾ ਕਮਾਨ ਹੈ, ਸੱਜਾ ਲਾਈ ਜਾਂਦੇ ਹਾਂ।
ਅੱਛਾ ਅੱਛਾ।
ਹਾਂਜੀ।
ਤਾਂ ਬੇਟੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸੁਰਜੀਤ ਸਿੰਘ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਸ਼ਾਇਦ ਬੇਟੀ ਬੋਲ ਪਾਉਂਦੀ ਹੈ ਕਿ ਨਹੀਂ। ਬੇਟੇ, ਕੀ ਨਾਂ ਹੈ ਤੁਹਾਡਾ?
ਪ੍ਰਿਯੰਕਾ ਰਾਣੀ।
ਪ੍ਰਿਯੰਕਾ, ਪੜ੍ਹਦੇ ਹੋ?
ਹੁਣ ਤਾਂ ਨਹੀਂ ਪੜ੍ਹਦੇ।
ਹੁਣ ਨਹੀਂ ਪੜ੍ਹਦੇ?
ਨਹੀਂ।
ਕਿੰਨਾ ਕਿੰਨੀ ਕਲਾਸਾਂ ਪੜ੍ਹੇ ਹੋ?
ਛੇ ਪੜ੍ਹ।
ਬੇਟੇ, ਕੀ ਦਿੱਕਤ ਕੀ ਆਉਂਦੀ ਤੁਹਾਨੂੰ?
ਦਿੱਕਤ ਬਸ ਤੁਰਿਆ ਨਹੀਂ ਜਾਂਦਾ।
ਅੱਛਾ।
ਜੋੜ ਪੀੜ ਸਾਰੇ ਕਰਦੇ ਆ।
ਜੋੜ ਪੀੜ ਕਰਦੇ ਸਾਰੇ?
ਹਾਂਜੀ।
ਤੁਰ ਨਹੀਂ ਸਕਦੇ?
ਜੀ ਨਹੀਂ।
ਅੱਛਾ, ਦਵਾਈ ਫਿਰ?
ਦਵਾਈ ਹੁਣ ਚਲਦੀ ਪਈ ਹੈ।
ਕਿੱਥੋਂ?
ਫਰੀਦਕੋਟ ਅੱਗੇ ਚਲਦੀ ਸੀ, ਹੁਣ ਇੱਕ ਗੋਲੀ ਲੱਗੀ ਵੀ ਹੈ।
ਅੱਛਾ।
ਉਹ ਲੈਨੇ ਆ ਰੋਜ਼ ਦੀ, ਫਿਰ ਤੁਰ ਪੈਂਦੇ।
ਠੀਕ ਹੈ। ਤਾਂ ਸੁਰਜੀਤ ਜੀ, ਕਦੋਂ ਦੀ ਸਮੱਸਿਆ ਹੋਈ ਬੇਟੀ ਨੂੰ? ਪਹਿਲਾਂ ਕੀ ਹੋਇਆ ਸੀ, ਹੁਣ ਤੁਹਾਡੇ ਹਾਲਾਤ ਕੀ ਹੈ?
ਮੈਨੂੰ ਸਾਲ ਹੋ ਗਿਆ ਜੀ।
ਹੂੰ।
ਮੈਨੂੰ ਗੁਰਦਿਆਂ ਦੀ ਪ੍ਰੋਬਲਮ ਆ ਗਈ ਹੈ।
ਹੂੰ।
ਉਹ ਪਤਾ ਨਹੀਂ ਲੱਗਿਆ ਕੀ ਬਣਿਆ, ਸਮਝ ਨਹੀਂ ਆਈ।
ਹੂੰ।
ਬਸ ਅਚਾਨਚੱਕ ਹੋ ਗਿਆ ਤੇ ਮੰਜੀ 'ਤੇ ਬੈਠੇ ਹਾਂ ਜੀ।
ਹੂੰ।
ਨਾ ਕੋਈ ਦਿਹਾੜੀ ਨਾ ਦੱਪਾ, ਘਰੇ ਹੀ ਪਏ ਹਾਂ ਬਸ।
ਹੂੰ।
ਹਾਂਜੀ।
ਡਾਕਟਰ ਕੀ ਕਹਿੰਦੇ ਆ ਹੁਣ?
ਡਾਕਟਰ ਕਹਿੰਦੇ ਗੁਰਦੇ ਚੇਂਜ ਹੋਣਗੇ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਹੂੰ। ਹੁਣ ਤੁਹਾਨੂੰ ਕੀ ਤਕਲੀਫ ਕੀ ਹੁੰਦੀ ਹੈ ਚੱਲਣ ਫਿਰਨ ਚ?
ਹਾਂ।
ਡਾਇਲਿਸਿਸ ਕਿੰਨੇ ਦਿਨ ਬਾਅਦ ਹੋ ਰਹੀ ਹੈ?
ਹਫ਼ਤੇ ਬਾਅਦ ਹੋ ਰਹੀ।
ਹਫ਼ਤੇ ਬਾਅਦ। ਚੱਲ ਫਿਰ ਨਹੀਂ ਸਕਦੇ?
ਚੱਲ ਫਿਰ ਨਹੀਂ, ਜ਼ਿਆਦਾ ਨਹੀਂ ਚੱਲ ਸਕਦੇ, ਘਰੋਂ ਬਸ ਬਾਹਰ ਕਿਲੋਮੀਟਰ ਤੱਕ ਵੀ ਨਹੀਂ ਜਾ ਸਕਦੇ।
ਸਾਹ ਚੜਦਾ?
ਹਾਂਜੀ, ਸਾਹ ਚੜ੍ਹਦਾ।
ਹੁਣ ਫਿਰ ਕੰਮ ਕਾਰ ਕੋਈ ਨਹੀਂ ਕਰ ਰਹੇ, ਗੁਜ਼ਾਰਾ ਕਿਵੇਂ ਕਰਦੇ?
ਘਰੇ ਬਸ ਪਾਪਾ ਕੀਤੀ ਜਾਂਦਾ, ਦਿਹਾੜੀ ਦਾ ਆਪਾਂ ਕਰ ਲਿਆਂਦਾ, ਬਸ ਖਾ ਲੈਂਦੇ ਹਾਂ। ਪਿੰਡ ਵਾਲੇ ਕੀਤੀ ਜਾਂਦੇ ਮਦਦ ਬਸ।
ਹੂੰ। ਖਰਚਾ ਜ਼ਿਆਦੇ ਹੈ?
ਖਰਚਾ ਤਾਂ ਬਹੁਤ ਜ਼ਿਆਦਾ ਹੈ ਜੀ, ਹਸਪਤਾਲਾਂ ਦੇ ਬਹੁਤ ਖਰਚਾ ਹੈ।
ਜਿਹੜਾ ਅ, ਗੁਰਦੇ ਜਿਹੜੇ ਕਹਿੰਦੇ ਟ੍ਰਾਂਸਪਲਾਂਟ ਹੋਣੇ, ਉਹਨਾਂ ਦੀ ਗੱਲ ਕਰਦਾ।
ਹਾਂਜੀ, ਉਹਨਾਂ ਦਾ ਬਹੁਤ ਖਰਚਾ ਜੀ, ਪੰਦਰਾਂ ਵੀਹ ਲੱਖ ਰੁਪਇਆ ਕਿਹਾ ਜੀ ਉਹਨਾਂ।
ਹੂੰ।
ਤੇ ਗਰੀਬ ਬੰਦੇ ਆ, ਕਿੱਥੋਂ ਲਾਈਏ ਅਸੀਂ?
ਤਾਂ ਬਿਲਕੁਲ ਹੁਣ ਜਿਹੜੇ ਅ, ਇਸ ਘਰ ਦੇ ਮੁਖੀ ਨੇ, ਜਿਨ੍ਹਾਂ ਦੇ ਅ, ਸਿਰ ਤੇ ਇਹ ਸਾਰਾ ਪਰਿਵਾਰ ਜਿਹੜਾ ਅੱਜ ਅ, ਰੋਟੀ ਖਾ ਰਿਹਾ, ਚਾਹੇ ਮੰਦੇ ਚੰਗੇ ਹਾਲਾਤ ਨੇ ਜਿੱਦਾਂ ਦੇ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਪਰਿਵਾਰ ਦੇ ਮੁਖੀ ਨੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਗੁਰਦੀਪ ਸਿੰਘ।
ਕਿੱਦਾਂ ਦੇ ਹਾਲਾਤ ਆ?
ਹਾਲਾਤ ਤਾਂ ਬਹੁਤ ਮਾੜੇ ਨੇ, ਸਾਲ ਹੋ ਗਏ ਬੱਚ- ਬੱਚੇ ਦੇ ਮਗਰ ਪੈਸੇ ਲਾਈ ਜਾਂਦੇ ਹਾਂ ਤੇ ਸਾਲ ਬਾਅਦ ਹੁਣ ਡਾਕਟਰ ਕਹਿੰਦੇ ਨੇ ਡਾਇਲਸ ਹੋਣੇ ਨੇ।
ਹੂੰ। ਹੂੰ। ਹੂੰ।
ਆ ਮਹੀਨਾ ਦੋ ਮਹੀਨੇ ਹੋ ਗਏ ਡਾਇਲਸ ਹੁੰਦੇ ਜੇ।
ਅੱਛਾ, ਡਾਇਲਿਸਿਸ
ਹਫ਼ਤੇ ਬਾਅਦ ਕਰਾ ਲੈ ਵੀ ਦਾ ਜਾਂ।
ਹਫ਼ਤੇ ਬਾਅਦ ਕਰਾਉਂਦੇ?
ਹਾਂਜੀ।
ਕਿੱਥੇ ਜਾਂਦੇ ਕਰਾਉਣ?
ਬਠਿੰਡੇ।
ਬਠਿੰਡੇ?
ਹਾਂਜੀ। ਉਹ ਵੀ ਪਿੰਡ ਵਾਲਿਆਂ ਨੇ ਕੋਈ ਮਦਦ ਮੁਦਦ ਕੀਤੀ ਤੇ ਤਾਂ ਕਰਕੇ ਹੁਣ ਦੀ ਡਾਇਲਸ ਵੀ ਗੱਡੀ ਗੁੱਡੀ ਲੈ ਜਾਂਦੇ ਨੇ। ਚਲੋ ਇੰਨੇ ਸ਼ੁਕਰਗੁਜ਼ਾਰ ਹਾਂ ਪਿੰਡ ਵਾਲਿਆਂ ਦਾ।
ਤਾਂ ਇੱਕ ਅ, ਜਿਹੜੀ ਗੱਲ ਹੈ ਉਹ ਇਹ ਹੈ ਕਿ ਧਾਰਮਿਕ ਸਥਾਨਾਂ ਤੇ ਵੀ ਅਸੀਂ ਬਹੁਤ ਅ, ਜਿਹੜਾ ਹੈਗਾ ਚੜਾਵਾ ਚੜਾ ਦਿੰਦੇ ਆ, ਬਹੁਤ ਕੁਝ ਉੱਥੇ ਦਾਨ ਕਰਦੇ ਆ, ਜਿੱਥੇ ਕੋਈ ਕਮੀ ਵੀ ਨਹੀਂ ਦਿਖਾਈ ਦਿੰਦੀ ਉੱਥੇ ਵੀ ਅਸੀਂ ਦਾਨ ਕਰਦੇ ਆ, ਲੰਗਰ ਵੀ ਅਸੀਂ ਬੜੇ ਲਾਉਂਦੇ ਆ ਔਰ ਅ, ਕਿਸੇ ਬੱਚੇ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਅਸੀਂ ਉਹਦੇ ਘਰ ਤਾਈਂ ਪਹੁੰਚ ਜਾਂਦੇ ਆ। ਇੱਥੇ ਜ਼ਰੂਰਤ ਹੈ ਜਿੱਥੇ ਇੱਕ ਪੂਰੇ ਦਾ ਪੂਰਾ ਪਰਿਵਾਰ, ਇੱਕ ਪਿਓ ਧੀ ਲਾਚਾਰ ਹੈਗੇ ਆ, ਬੱਚਾ ਹੈ, ਚੌਦਾਂ ਸਾਲ ਦੀ ਉਮਰ ਹੈ, ਦੇਖਣ 'ਚ ਇਦਾਂ ਲੱਗਦਾ ਕਿ ਜਿੱਦਾਂ ਮਹਿਜ਼ ਦੋ ਜਾਂ ਤਿੰਨ ਸਾਲ ਦੀ ਹੋਵੇ ਔਰ ਕਹਿੰਦੀ ਹੈ ਕਿ ਮੇਰੇ ਕੋਲ ਚੱਲਣ ਫਿਰਨ ਦੇ ਵਿੱਚ ਦਿੱਕਤ ਆਉਂਦੀ ਹੈ, ਨਾ ਇਹ ਪੜ੍ਹ ਸਕਦੀ, ਪੜ੍ਹਨੀ ਪੜ੍ਹਨਾ ਵੀ ਬੰਦ ਹੋ ਗਿਆ ਔਰ ਆਪਣੀ ਉਮਰ ਦੇ ਬੱਚਿਆਂ ਦੇ ਨਾਲ ਖੇਡ ਵੀ ਨਹੀਂ ਸਕਦੀ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਇੱਕ ਬਾਪ ਹੈ ਜਿਹਨੇ ਪਹਿਲਾਂ ਬੱਚੇ ਦੀ ਅ, ਇਲਾਜ ਦੀ ਖਾਤਰ ਅ, ਜਿਹੜਾ ਕਿ ਭੱਜਿਆ ਫਿਰਿਆ ਔਰ ਆਖਿਰਕਾਰ ਹੁਣ ਉਹ ਹਾਰ ਗਿਆ ਸਰੀਰ ਪੱਖੋਂ ਔਰ ਉਹਦੀਆਂ ਕਿਡਨੀਆਂ ਫੇਲ ਹੋ ਗਈਆਂ। ਅੱਜ ਉਹ ਵੀ ਜਿਹੜਾ ਹੈਗਾ ਮਜਬੂਰ ਹੈ ਔਰ ਬੇਵਸ ਜਿਹੜਾ ਕੀ ਹੈ ਮਦਦ ਦੀ ਅ, ਜਿਹੜਾ ਕੀ ਹੈ ਆਸ ਦੇ ਵਿੱਚ ਹੈ, ਉਮੀਦ ਦੇ ਵਿੱਚ ਹੈ ਕਿ ਸ਼ਾਇਦ ਕੋਈ ਆਏਗਾ ਤੇ ਇਹਨਾਂ ਦਾ ਹੱਥ ਫੜੇਗਾ। ਇੱਕ ਪਾਸੇ ਪਿੰਡ ਦੀ ਪੰਚਾਇਤ ਹੈ, ਅ, ਪਿੰਡ ਦੇ ਇਹ ਮੌਜੀ ਸੱਜਣ ਨੇ, ਧੰਨਵਾਦ ਕਰਦਾ ਮੈਂ ਇਹਨਾਂ ਦਾ। ਆਪਣੇ ਪੱਧਰ ਤੇ ਜਿੰਨਾ ਹੋ ਸਕਦਾ ਕਮ ਸੇ ਕਮ ਇਹਨਾਂ ਨੇ ਆਪਣੇ ਪਿੰਡ ਦੇ ਇਸ ਸ਼ਖਸ ਨੂੰ ਸੰਭਾਲਿਆ ਹੈ। ਪਰ ਜੋ ਹੁਣ ਅੱਗੇ ਦੀ ਗੱਲ ਹੈ, ਜੋ ਕਿਡਨੀ ਦੀ ਮਸਲਾ ਹੈਗਾ, ਕਿਡਨੀ ਟ੍ਰਾਂਸਪਲਾਂਟ ਦਾ ਮਸਲਾ ਹੈਗਾ, ਉਹ ਬੜਾ ਵੱਡਾ ਹੈ ਤੇ ਉਹਦੇ ਵਿੱਚ ਪਿੰਡ ਵਾਸੀ ਵੀ ਜਿਹੜਾ ਹੈ ਇੰਨੇ ਪੈਸੇ ਇਕੱਠਾ ਨਹੀਂ ਕਰ ਸਕਦੇ, ਜਿਸ ਕਰਕੇ ਅਸੀਂ ਇਹ ਵੀਡੀਓ ਜਿਹੜੀ ਹੈ ਇਹ ਬਣਾ ਰਹੇ ਹਾਂ ਔਰ ਇਸ ਵੀਡੀਓ ਨੂੰ ਅ, ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਜੇਕਰ ਤੁਸੀਂ ਮਦਦ ਕਰ ਸਕਦੇ ਹੋ ਤਾਂ ਅੱਗੇ ਆਓ, ਇਸ ਪਰਿਵਾਰ ਦੀ ਮਦਦ ਕਰੋ, ਇਸ ਛੋਟੀ ਜਿਹੀ ਧੀ ਦੇ ਸਿਰ ਤੇ ਹੱਥ ਰੱਖੋ, ਇਸ ਦੇ ਬਾਪ ਦੇ ਇਲਾਜ ਦੇ ਵਿੱਚ ਜਿਹੜਾ ਕੀ ਹੈ ਸਹਾਇਤਾ ਕਰੋ। ਔਰ ਜੇਕਰ ਤੁਸੀਂ ਹੈਲਪ ਨਹੀਂ ਕਰ ਸਕਦੇ ਤਾਂ ਫਿਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹ ਵੀਡੀਓ ਕਿਸੇ ਐਸੇ ਇਨਸਾਨ ਦੇ ਕੋਲੇ ਪਹੁੰਚ ਜਾਵੇ ਜਿਹੜਾ ਇਹਨਾਂ ਦੀ ਮਦਦ ਕਰ ਸਕਦਾ ਹੋਵੇ, ਜਿਹੜਾ ਇਹਨਾਂ ਦੀ ਬਾਂਹ ਫੜ ਸਕਦਾ ਹੋਵੇ। ਬਜ਼ੁਰਗ ਮਾਤਾ ਹੈ, ਆਪਣੇ ਪੁੱਤ ਨੂੰ ਤੇ ਆਪਣੀ ਪੋਤੀ ਨੂੰ ਦੇਖ ਦੇਖ ਕੇ ਰੋਂਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਇਹ ਹਾਲਾਤ ਨੇ ਸਾਡੇ ਸਮਾਜ ਦੇ ਵਿੱਚ, ਇਹੋ ਜਿਹੇ ਲੋਕ ਵੀ ਨੇ ਜੋ ਸ਼ਾਇਦ ਸੋਸ਼ਲ ਮੀਡੀਆ ਤੇ ਜਾਂ ਸ਼ਾਇਦ ਜਿਹੜਾ ਹੈ ਲੋਕਾਂ ਦੇ ਸਾਹਮਣੇ ਨਹੀਂ ਆ ਸਕਦੇ। ਤਾਂ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਦਿੱਕਤਾਂ ਪਰੇਸ਼ਾਨੀਆਂ 'ਚ, ਬਿਮਾਰੀਆਂ ਦੇ ਨਾਲ ਘਿਰੇ ਹੋਏ ਆ, ਜਿਨ੍ਹਾਂ ਨੂੰ ਆਰਥਿਕ ਪੱਖੋਂ ਮਦਦ ਹੈ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਅੱਗੇ ਲੈ ਕੇ ਆਈਏ, ਤੁਹਾਡੇ ਤੱਕ ਲੈ ਕੇ ਆਈਏ। ਤਾਂ ਅ, ਪਰਿਵਾਰ ਨਾਲ ਹੁਣ ਗੱਲ ਕਰਦੇ ਆ, ਜਾਣਦੇ ਆ ਕੋਈ ਇਹਨਾਂ ਦਾ ਕੰਟੈਕਟ ਨੰਬਰ ਜਾਂ ਅਕਾਊਂਟ ਨੰਬਰ ਵਗੈਰਾ। ਬਾਈ ਜੀ, ਅ, ਕੋਈ ਇਹਨਾਂ ਦਾ ਗੂਗਲ ਪੇ ਜਾਂ ਕੁਝ ਅਕਾਊਂਟ ਨੰਬਰ ਵਗੈਰਾ ਹੈਗਾ?
ਹਾਂਜੀ ਹਾਂਜੀ, ਇਹ ਇਸੇ ਮੁੰਡੇ ਦਾ ਹੀ ਹੈ, ਫੋਨ ਪੇ ਨੰਬਰ ਹੈ ਅਠਾਸੀ ਸੱਤ ਸਤਾਈ, ਉਹ ਉਹ ਵੀ ਬੋਲ ਕੇ ਦੱਸ,
ਜੀ। ਜੀ। ਕਿੰਨਾ ਕਿੰਨਾ ਬਾਈ ਸੁਰਜੀਤ, ਕਿੰਨਾ?
ਅਠਾਸੀ ਸੱਤ ਸਤਾਈ
ਹਾਂ,
ਉੱਚੀ ਬੋਲ ਥੋੜ੍ਹਾ ਜਿਹਾ,
ਤਰਾਸੀ ਛੇ ਤੇਤੀ।
ਉੱਚੀ ਬੋਲ।
ਦੁਬਾਰੇ ਬੋਲ ਦਿਓ।
ਅਠਾਸੀ ਸੱਤ ਸਤਾਈ ਤਰਾਸੀ ਛੇ ਤੇਤੀ।
ਤਿਰਾਸੀ ਛੇ ਤੇਤੀ, ਇਹ ਫੋਨ ਪੇ ਨੰਬਰ ਹੈ?
ਹਾਂਜੀ। ਹਾਂਜੀ।
ਅੱਛਾ, ਅਕਾਊਂਟ ਨੰਬਰ ਹੈਗਾ ਬਾਈ ਜੀ ਕੋਈ ਅ, ਖਾਤਾ? ਅ,
ਅਕਾਊਂਟ ਨੰਬਰ ਵੀ ਦੇ ਦਿਓ।
ਆ ਪਿੰਡ ਦਾ ਨਾਮ ਬਾਈ ਜੀ, ਪਿੰਡ ਦਾ ਨਾਮ?
ਅਹ ਸਹੀ ਨਾਮ ਪਿੰਡ ਦਾ ਚੱਕ ਲਮੋਚੜ, ਨਿਕਨੇਮ ਮੁਰਕਵਾਲਾ ਜੀ।
ਹਾਂ, ਮੁਰਕਵਾਲਾ।
ਹਾਂਜੀ, ਚੱਕ ਲਮੋਚੜ ਮੁਰਕਵਾਲਾ ਜੀ।
ਚੱਕ ਲਮੋਚੜ ਮੁਰਕਵਾਲਾ।
ਹਾਂਜੀ, ਤੇ ਇਹਨਾਂ ਦਾ ਜਿਹੜਾ ਤੁਹਾਨੂੰ ਦਿੰਦੇ ਆ ਜਿਹੜਾ ਕੰਟੈਕਟ ਨੰਬਰ ਹੈ, ਫੋਨ ਪੇ ਨੰਬਰ, ਉਹ ਹੈਗਾ ਜੀ
ਹਾਂਜੀ।
ਤਹਿਸੀਲ ਜਲਾਲਾ, ਜ਼ਿਲ੍ਹਾ ਫਾਜ਼ਿਲਕਾ।
ਅਹ ਜਿਵੇਂ ਚੱਕ ਲਮੋਚੜ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ।
ਜੀ।
ਤੇ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਅਠਾਸੀ ਸੱਤ ਸਤਾਈ ਤਿਰਾਸੀ ਛੇ ਸੌ ਤੇਤੀ, ਇਹੀ ਇਹਨਾਂ ਦਾ ਫੋਨ ਪੇ ਨੰਬਰ ਹੈ।
ਜੀ
ਇਹ ਸਰਜੀਤ ਸਿੰਘ ਦਾ ਆਪਦਾ ਖੁਦ ਦਾ ਹੀ ਹੈ। ਤੇ ਬਾਕੀ ਤੁਹਾਨੂੰ ਅਸੀਂ ਇਹਨਾਂ ਦਾ ਅਹ, ਨੰਬਰ ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਨੰਬਰ ਹੈ ਜਲਾਲਾਬਾਦ ਦਾ, ਉਹ ਤੁਹਾਨੂੰ ਦਿੰਦੇ ਆ ਜੀ। ਤੇ ਜੋ ਵੀ ਹੋ ਸਕਦਾ, ਜਿੰਨੀ ਵੀ ਹੋ ਸਕਦਾ, ਵੱਧ ਤੋਂ ਵੱਧ ਮਦਦ ਕਰੋ। ਸਾਰੇ ਸੱਜਣਾਂ ਨੂੰ ਇਹੀ ਬੇਨਤੀ ਹੈ ਜੀ, ਸੁਣਨ ਵਾਲਿਆਂ ਨੂੰ ਵੀ।
ਤਾਂ ਬਿਲਕੁਲ ਅਸੀਂ ਵੀ ਇੱਕ ਜਿਹੜੀ ਰਿਕੁਐਸਟ ਹੈ ਉਹ ਕਰਦੇ ਹਾਂ ਸਮਾਜ ਸੇਵੀਆਂ ਨੂੰ, ਸੰਸਥਾਵਾਂ ਨੂੰ, ਦਾਨੀ ਸੱਜਣਾ ਨੂੰ ਕਿ ਇਸ ਪਰਿਵਾਰ ਦੀ ਬਾਂਹ ਫੜੋ, ਇਸ ਪਰਿਵਾਰ ਦੀ ਮਦਦ ਕਰੋ, ਕਿਉਂਕਿ ਬਿਮਾਰੀ ਪਰਿਵਾਰ ਦੇ ਵਿੱਚ ਇੱਕ ਸ਼ਖਸ ਨੂੰ ਹੋ ਜਾਵੇ ਤਾਂ ਬੜੀ ਅ, ਵੱਡੀ ਗੱਲ ਹੁੰਦੀ ਹੈ ਔਰ ਪੂਰੇ ਘਰ ਦਾ ਜਿਹੜਾ ਮੂੰਹ ਹੈ ਉਹ ਬਦਲ ਜਾਂਦਾ ਹੈ। ਲੇਕਿਨ ਇੱਥੇ ਤਾਂ ਦੋ ਦੋ ਅ, ਘਰ ਦੇ ਮੈਂਬਰ ਜਿਹੜੇ ਆ ਉਹ ਇਹਨਾਂ ਹਾਲਾਤਾਂ ਵਿੱਚ ਹੈਗੇ ਆ ਔਰ ਅ, ਗੰਭੀਰ ਹਾਲਾਤ ਅਸੀਂ ਇਸ ਨੂੰ ਕਹਾਂਗੇ। ਇੱਕ ਚੌਦਾਂ ਸਾਲ ਦੀ ਬੱਚੀ ਹੈ ਜੋ ਕਿ ਅ, ਬਿਲਕੁਲ ਚੱਲ ਫਿਰ ਨਹੀਂ ਸਕਦੀ, ਅ, ਪੜ੍ਹ ਨਹੀਂ ਸਕਦੀ, ਬੈਠ ਨਹੀਂ ਸਕਦੀ। ਹਰ ਵਕਤ ਉਹਦੇ ਅ, ਕਹਿੰਦੇ ਆ ਕਿ ਜੋੜਾਂ 'ਚ ਦਰਦ ਹੁੰਦਾ ਹੈ, ਬੱਚੀ ਕਹਿ ਰਹੀ ਹੈ। ਔਰ ਇੱਕ ਬਾਪ ਹੈ ਜਿਹੜਾ ਪਹਿਲਾਂ ਬੇਟੀ ਦਾ ਇਲਾਜ ਕਰਾਉਂਦਾ ਰਿਹਾ, ਅੱਜ ਆਪ ਜਿਹੜਾ ਹੈਗਾ ਮੰਜੇ ਤੇ ਪਿਆ ਹੈ। ਤਾਂ ਇਹ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਅਪੀਲ ਹੈ ਮੇਰੇ ਵੱਲੋਂ, JALALABAD ONLINE ਦੀ ਸਾਰੀ ਟੀਮ ਦੇ ਵੱਲੋਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਇਸ ਨੂੰ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰਨਾ ਰਿਕੁਐਸਟ ਹੈ, ਕਿਉਂਕਿ ਤੁਹਾਡਾ ਕੀਤਾ ਹੋਇਆ ਇੱਕ ਸ਼ੇਅਰ ਜਿਹੜਾ ਹੈਗਾ ਉਹ ਇਸ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ ਹੈ, ਆਰਥਿਕ ਹਾਲਾਤ ਇਸ ਦੇ ਸੁਧਰ ਸਕਦੇ ਆ, ਇਹਨਾਂ ਦਾ ਇਲਾਜ ਹੋ ਸਕਦਾ ਹੈ। ਇਲਾਜ ਲਈ ਅ, ਜਿਹੜਾ ਹੈਗਾ ਇਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ। ਅ, ਖਾਤਾ ਨੰਬਰ ਬਈ ਆ ਗਿਆ?
ਇੱਕ ਮਿੰਟ ਜੀ, ਲੈ ਨਹੀਂ ਗਏ।
ਅਕਾਊਂਟ ਨੰਬਰ ਜਿਹੜਾ ਹੈਗਾ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਇਹਨਾਂ ਦਾ ਬੈਂਕ ਅਕਾਊਂਟ ਨੰਬਰ ਜਿਹੜਾ ਹੈਗਾ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਫਿਲਹਾਲ ਜਿਹੜਾ ਹੈਗਾ ਅ, ਜਿਹੜਾ ਇਹਨਾਂ ਦਾ ਅਕਾਊਂਟ ਫੋਨ ਪੇ ਨੰਬਰ ਹੈਗਾ ਉਹ ਤੁਹਾਨੂੰ ਅ, ਅਸੀਂ ਦੱਸ ਦਿੱਤਾ, ਇੱਕ ਵਾਰੀ ਫਿਰ ਦੁਹਰਾ ਦਿੰਨੇ ਆ ਫੋਨ ਪੇ ਨੰਬਰ ਬਾਈ ਜੀ। ਹਾਂ, ਇਹ ਹੈਗਾ ਜੀ ਅਠਾਸੀ ਸੱਤ ਸੌ ਸਤਾਈ ਤਿਰਾਸੀ ਛੇ ਸੌ ਤੇਤੀ, ਅਠਾਸੀ ਸੱਤ ਸੌ ਸਤਾਈ ਤਿਰਾਸੀ ਛੇ ਸੌ ਤੇਤੀ। ਇਸ ਨੰਬਰ ਤੇ ਤੁਸੀਂ ਆਪਣੇ ਅ, ਮੁਤਾਬਿਕ ਜਿਹੜਾ ਹੈਗਾ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਤੁਹਾਡੇ ਵੱਲੋਂ ਦਿੱਤਾ ਹੋਇਆ ਇੱਕ ਰੁਪਈਆ ਵੀ ਇਸ ਪਰਿਵਾਰ ਦੇ ਲਈ ਲੱਖਾਂ ਦੇ ਬਰਾਬਰ ਹੈ, ਕਿਉਂਕਿ ਜਦ ਇਨਸਾਨ ਕੋਲੇ ਪੈਸਾ ਨਹੀਂ ਹੁੰਦਾ ਤਾਂ ਫਿਰ ਉਹ ਜਿਹੜਾ ਇੱਕ ਰੁਪਈਆ ਵੀ ਉਸ ਦੇ ਵਾਸਤੇ ਲੱਖਾਂ ਲੱਖਾਂ ਦਾ ਹੁੰਦਾ। ਤਾਂ ਇਹ ਪਰਿਵਾਰ ਹੈ, ਬਜ਼ੁਰਗ ਮਾਤਾ ਰੋ ਰਹੀ ਹੈ, ਪੁੱਤ ਬਿਮਾਰ ਹੈ, ਪੋਤੀ ਬਿਮਾਰ ਹੈ ਔਰ ਇਲਾਜ ਜੋਗੇ ਪੈਸੇ ਨਹੀਂ ਪਰਿਵਾਰ ਕੋਲੋਂ। ਇਸ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਓ, ਰਿਕੁਐਸਟ ਹੈ। ਔਰ ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਹੋ ਸਕੇ, ਕਿਉਂਕਿ ਇਹ ਹਾਲਾਤ ਜਿਹੜੇ ਆ ਇਹ ਦੇਖੇ ਨਹੀਂ ਜਾਂਦੇ। ਆਪ ਤੋਂ ਵੀ ਅ, ਕਈ ਵਾਰੀ ਇਮੋਸ਼ਨਲ ਹੋ ਜਾਂਦੇ ਆ, ਨਹੀਂ ਦੇਖੇ ਜਾਂਦੇ ਇਹੋ ਜਿਹੇ ਹਾਲਾਤ। ਪਰ ਇਹ ਸੱਚਾਈ ਹੈ ਸਾਡੇ ਸਮਾਜ ਦੀ। ਬਹੁਤ ਸਾਰੇ ਇਹੋ ਜਿਹੇ ਲੋਕ ਹੈ ਜਿਹੜੇ ਅ, ਕਦੇ ਸੋਸ਼ਲ ਮੀਡੀਆ ਤੇ, ਸਕਰੀਨ ਤੇ, ਟੀਵੀ ਤੇ ਕਦੇ ਸਾਹਮਣੇ ਹੀ ਨਹੀਂ ਆ ਪਾਉਂਦੇ। ਔਰ ਇਹ ਸਕਰੀਨ ਤੇ ਜੋ ਤੁਸੀਂ ਦੇਖ ਰਹੇ ਹੋ, ਇਸ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਅਕਾਊਂਟ ਨੰਬਰ ਹੈ ਔਰ ਅਕਾਊਂਟ ਨੰਬਰ ਬੈਂਕ ਹੈਗਾ ਇਹ ਪੀ ਅ, ਪੰਜਾਬ ਗ੍ਰਾਮੀਣ ਬੈਂਕ ਜੀ, ਪੰਜਾਬ ਪੰਜਾਬ ਨੈਸ਼ਨਲ ਬੈਂਕ, ਪੰਜਾਬ ਗ੍ਰਾਮੀਣ ਬੈਂਕ ਇਹ ਹੈਗਾ। ਇਸ ਦਾ ਅਕਾਊਂਟ ਨੰਬਰ ਜਿਹੜਾ ਹੈਗਾ ਪਰਿਵਾਰ ਦਾ, ਉਹ ਤੁਹਾਨੂੰ ਸਕਰੀਨ ਤੇ ਫਲੈਸ਼ ਹੋ ਰਿਹਾ। ਤਾਂ ਜੋ ਵੀ ਦਾਨੀ ਸੱਜਣ ਇਸ ਪਰਿਵਾਰ ਦੀ, ਇਸ ਛੋਟੀ ਜਿਹੀ ਬੱਚੀ ਦੀ ਮਦਦ ਕਰਨੀ ਚਾਹਣ, ਬਹੁਤ ਪਿਆਰੀ ਬੱਚੀ ਹੈ, ਛੋਟੀ ਜਿਹੀ ਬੱਚੀ ਹੈ, ਪਰ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਨਾਲ ਸਵੈਲਿੰਗ ਜਿਹੜੀ ਆ ਉਹ ਬੱਚੇ ਦੇ ਆਈ ਹੋਈ ਹੈ, ਇਸ ਦਾ ਕੱਦ ਵਧਣਾ ਬੰਦ ਹੋ ਗਿਆ ਔਰ ਇਹ ਆਪਣੀ ਉਮਰ ਦੇ ਹਮ ਉਮਰ ਬੱਚਿਆਂ ਦੇ ਨਾਲ ਖੇਡ ਵੀ ਨਹੀਂ ਸਕਦੀ। ਇੱਕ ਪਾਸੇ ਮਜਬੂਰ ਬਾਪ ਹੈ, ਇੱਕ ਪਾਸੇ ਬਜ਼ੁਰਗ ਮਾਂ ਹੈ ਜਿਹੜੀ ਆਪਦੇ ਪੁੱਤ ਨੂੰ, ਆਪਦੀ ਪੋਤੀ ਨੂੰ ਦੇਖ ਦੇਖ ਕੇ ਅ, ਸਾਰੀ ਦਿਹਾੜੀ ਰੋਂਦੀ ਰਹਿੰਦੀ ਹੈ। ਤਾਂ ਇਸ ਪਰਿਵਾਰ ਦੀ ਯਾਰ ਮਦਦ ਜ਼ਰੂਰ ਕਰੋ, ਅੱਗੇ ਵਧੋ ਔਰ ਇਸ ਪਰਿਵਾਰ ਦੀ ਹੈਲਪ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੀ ਬਾਈ ਜੀ।
ਮੈਸੇਜ ਦੇ ਵਿੱਚ ਨਾ ਥੱਲੇ ਮੈਸੇਜ ਦੇ ਵਿੱਚ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਇੱਕ ਇੱਕ ਇਹਦੀ ਫੋਟੋ ਖਿੱਚ ਕੇ ਨਾ ਅਕਾਊਂਟ ਨੰਬਰ ਦੀ, ਇਹ ਤੁਸੀਂ ਕਮੈਂਟ ਦੇ ਵਿੱਚ ਪੋਸਟ ਕਰ ਦੇਣਾ।
ਹਾਂਜੀ, ਨਾਲ ਹਾਂ, ਨਾਲ ਕਿਊ ਆਰ ਕੋਡ ਵੀ ਸੈਂਡ ਕਰ ਦਿੰਦੇ ਹਾਂ।
ਹਾਂ, ਕਿਊ ਆਰ ਕੋਡ ਵੀ ਸੈਂਡ ਕਰ ਦੇਣਾ, ਕੋਈ ਗੱਲ
ਦੋਨੋਂ ਚੀਜ਼ਾਂ ਅ, ਪਾ ਦਿੰਦੇ ਆ ਕਮੈਂਟ ਦੇ ਵਿੱਚ।
ਨਹੀਂ ਜੀ। ਬਿਲਕੁਲ ਬਿਲਕੁਲ
ਠੀਕ ਹੈ ਜੀ, ਕਿਉਂਕਿ ਜੇ ਕਿਸੇ ਨੇ ਕਰਨੀ ਕਿਊ ਆਰ ਕੋਡ 'ਤੇ ਪੇਮੈਂਟ ਕਰਨੀ ਹੈ, ਕਿਊ ਆਰ ਕੋਡ 'ਤੇ ਹੋ ਜਾਊਗੀ। ਜੇ ਕਿਸੇ ਨੇ ਅਕਾਊਂਟ 'ਚ ਕਰਨੀ, ਉਹਦੇ 'ਚ ਹੋ ਜਾਊਗੀ। ਜੇ ਸਿੱਧੀ ਫੋਨ ਪੇ 'ਤੇ ਕਰਨੀ, ਉੱਥੇ ਹੋ ਜਾਊਗੀ।
ਜੀ। ਅੱਛਾ ਬਾਈ, ਜੇਕਰ ਅ, ਕੋਈ ਅ, ਬੰਦਾ ਇੱਥੇ ਆਉਣਾ ਚਾਹਵੇ, ਪਰਿਵਾਰ ਦੇ ਨਾਲ ਮਿਲਣਾ ਚਾਹਵੇ, ਤਾਂ ਉਹਦੇ ਵਾਸਤੇ ਐਡਰੈਸ ਵਗੈਰਾ ਸਾਰਾ ਸਮਝਾ ਦਿਓ।
ਤਿੰਨੇ ਤਰ੍ਹਾਂ। ਇਹ ਹੈਗਾ ਜੀ ਅ, ਚੱਕ ਲਮੋਚੜ ਮੁਰਕ ਵਾਲਾ ਪਿੰਡ ਹੈ ਜੀ, ਸੁਖੇਰੇ ਦੇ ਨਾਲ ਹੀ ਹੈ। ਜੀਟੀ ਰੋਡ ਤੋਂ ਤਿੰਨ ਕਿਲੋਮੀਟਰ ਦੂਰ ਹੈ ਘੁਬਾਇਆ, ਘੁਬਾਇਆ ਤੋਂ ਪੰਜ ਕਿਲੋਮੀਟਰ ਦੂਰ ਹੈ।
ਜੀ।
ਤੇ ਜਲ ਤੇ ਸ਼ੇਰ ਸਿੰਘ ਘੁਬਾਏ ਦਾ ਕਾਲਜ ਇੱਥੇ ਨਾਲ ਹੀ, I T I Ghubaya engineering college, ਹਾਂਜੀ, ਉਹ ਵੀ ਬਿਲਕੁਲ ਨਾਲ ਹੈ।
ਸ਼ੇਰ ਸਿੰਘ I T I ਜਿਹੜਾ engineering ਜੀ।
ਤੇ ਪਿੰਡ ਚੱਕ ਲਮੋਚੜ ਮੁਰਕ ਵਾਲਾ, ਤਹਿਸੀਲ JALALABAD, ਜ਼ਿਲ੍ਹਾ ਫਾਜ਼ਿਲਕਾ।
ਪਿੰਡ ਦਾ ਨਾਮ ਮੁਰਕਵਾਲਾ, ਮੁਰਕਵਾਲਾ ਜੀ।
ਠੀਕ ਹੈ ਜੀ। ਔਰ ਪਰਿਵਾਰ ਦਾ ਫੋਨ ਨੰਬਰ ਵੀ ਅਸੀਂ ਥੱਲੇ ਕਮੈਂਟ ਦੇ ਵਿੱਚ ਦਿੰਨੇ ਆ।
ਜੀ, ਪਰਿਵਾਰ ਇਹ ਇਹਨਾਂ ਦਾ ਨਾਮ ਮਨਜੀਤ ਸਿੰਘ ਹੈ?
ਜੇ ਨਹੀਂ, ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ। ਤੇ ਪਰਿਵਾਰ ਦੇ ਮੁਖੀ ਦਾ ਕੀ ਨਾਮ ਹੈ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ।
ਹਾਂਜੀ, ਉਹ ਅਸੀਂ ਸਾਰਾ ਕੁਝ ਮੈਂਸ਼ਨ ਕਰ ਦਿੰਨੇ ਆ ਜੀ।
ਠੀਕ ਹੈ ਜੀ। ਤੁਹਾਡਾ ਤੁਹਾਡਾ ਸ਼ੁਭ ਨਾਮ?
ਤੇ ਮੇਰਾ ਨਾਮ ਮਲਕੀਤ ਸਿੰਘ ਹੈ।
ਮਲਕੀਤ ਸਿੰਘ, ਇੱਥੋਂ ਦੇ ਰਹਿਣ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਪਿੰਡ ਦੀ ਪੰਚਾਇਤ ਹੈ, ਪਿੰਡ ਦੇ ਮੌਜੀ ਸੱਜਣ ਹੈ ਜੋ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਕਿ ਤੁਸੀਂ ਵੀਡੀਓ ਜਿਹੜੀ ਆ ਉਹ ਜ਼ਰੂਰ ਬਣਾਓ, ਤਾਂ ਅਸੀਂ ਉਹ ਵੀਡੀਓ ਜਿਹੜੀ ਆ ਤੁਹਾਡੇ ਨਾਲ ਲਾਈਵ ਕਰ ਰਹੇ ਹਾਂ। ਤਾਂ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਨਸਾਨੀਅਤ ਦੇ ਨਾਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਹੈ। ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਸ਼ੇਅਰ ਕਰੋਗੇ ਔਰ ਇਸ ਪਰਿਵਾਰ, ਇਸ ਛੋਟੀ ਜਿਹੀ ਬੱਚੀ ਔਰ ਇਸ ਇਹ ਬਾਪ, ਮਜਬੂਰ ਬਾਪ ਦਾ ਜਿਹੜਾ ਹੈਗਾ ਕੋਈ ਨਾ ਕੋਈ ਹੱਲ ਨਿਕਲ ਆਏਗਾ, ਇਹਨਾਂ ਦੀ ਮਦਦ ਹੋਏਗੀ ਔਰ ਬਿਮਾਰੀ ਜੋ ਇਹਨਾਂ ਨੂੰ ਲੱਗੀ ਹੈ ਉਸ ਤੋਂ ਇਹਨਾਂ ਨੂੰ ਛੁਟਕਾਰਾ ਮਿਲੇਗਾ। ਧੰਨਵਾਦ।